ਤੁਹਾਡਾ ਦਾਅਵਾ ਹੈ ਕਿ ਕਿਸਾਨੀ ਲਈ ਬਹੁਤ ਕੁਝ ਕੀਤਾ, ਲੇਕਿਨ ਕਿਸਾਨ ਜਿਹੜੇ ਹੈ ਉਹ ਬੀਜੇਪੀ ਦੇ ਕੈਂਡੀਡੇਟਸ ਨੂੰ ਕੈਂਪੇਨ ਤੱਕ ਨਹੀਂ ਕਰਨ ਦੇ ਰਹੇ।
ਉਹ ਪੋਲੀਟੀਕਲ ਤਰੀਕੇ ਨਾਲ ਗਲਤਫਹਿਮੀ ਪੈਦਾ ਕਰਕੇ ਸਾਰਿਆਂ ਦਾ ਨੁਕਸਾਨ ਕਰਨ ਦਾ ਕੰਮ ਕਰ ਰਹੇ ਨੇ। 5000 ਪਲੱਸ ਕਰੋੜ ਦਾ ਬਜਟ ਸੀ 2014 ਚ ਪੰਜਾਬ ਦਾ, ਅੱਜ 22,000 ਤੋਂ ਉੱਤੇ ਦਾ ਬਜਟ ਹੈ, ਫਿਰ ਵੀ ਕਹਿੰਦੇ ਸਾਡੀ ਜੇਬਾਂ ਖਾਲੀਆਂ ਨੇ। ਜਿਨ੍ਹਾਂ ਦੇ ਕੋਲ ਤਨਖਾਹਾਂ ਦੇਣ ਦੇ ਪੈਸੇ ਨਹੀਂ, ਉਹਨਾਂ ਨੇ ਕੰਮ ਕਿੱਥੋਂ ਕਰਨੇ ਨੇ? ਇਹ ਜਿਹੜਾ ਕੇਜਰੀਵਾਲ ਹੈ, ਮੈਂ ਇਹਨੂੰ ਫਰਜ਼ੀਵਾਲ ਕਹਿੰਦੀ ਹਾਂ। ਔਰ ਫਰਜ਼ੀਵਾਲ ਦਾ ਰੀਜ਼ਨ ਹੈ ਕਿ ਜਿੰਨੇ ਫਰਜ਼ੀਵਾੜੇ ਨੇ, ਇਹਨਾਂ ਨੇ ਕਰਕੇ ਦਿੱਤੇ ਨੇ। ਉਹ ਸ਼ਰਾਬ ਘੋਟਾਲਾ ਤੇ ਇੱਕ ਚੀਜ਼ ਹੈ।
ਉਹਨਾਂ 10 ਗਰੰਟੀ 'ਚ ਕਿਹਾ ਕਿ ਚਾਈਨਾ ਤੋਂ ਜਿਹੜੀ ਜ਼ਮੀਨ ਹੈ ਅਸੀਂ ਵਾਪਸ ਲਵਾਂਗੇ।
ਇਹਨੇ ਰੋਹਿੰਗਿਆਂ ਨੂੰ ਤੇ ਕੱਢਿਆ ਨਹੀਂ ਦਿੱਲੀਓਂ, ਉਹ ਜ਼ਿੰਮੇਵਾਰੀ ਇਹਦੀ ਸੀ ਨਾ। ਜਿਹਦਾ ਕੋਈ ਕਮਿਟਮੈਂਟ ਹੀ ਨਹੀਂ ਹੈ, ਉਹ ਚਾਈਨਾ ਤੋਂ ਲੈ ਕੇ ਆਏਗਾ ਜ਼ਮੀਨ?
ਮੰਗਲ ਸੂਤਰ ਦੀ ਐਂਟਰੀ ਜਾਂ ਮੁਸਲਮਾਨ ਰਿਜ਼ਰਵੇਸ਼ਨ ਲੈ ਜਾਣਗੇ।
ਉਹ ਮੰਗਲ,
ਜੇ ਇੰਨਾ ਵਧੀਆ ਕੰਮ ਕੀਤਾ ਮੋਦੀ ਰਾਜ ਵਿੱਚ ਤੇ ਕੀ ਇਹਦੀ ਲੋੜ ਹੈ?
ਮੇਰੀ ਗੱਲ ਸੁਣੋ, ਜਿਹੜਾ ਇਹਨੇ ਇੱਕ ਮਾਰਿਆ ਸੀ ਤੀਰ ਪ੍ਰਿਯੰਕਾ ਗਾਂਧੀ ਨੇ,
इंदिरा गांधी ने अपना सोना, जब जंग हुई थी, अपना सोना देश को दिया। मेरी मां का मंगलसूत्र इस देश को कुर्बान हुआ है।
ਪ੍ਰਿਯੰਕਾ ਗਾਂਧੀ ਤੇ ਤੇ ਪੁੱਛ ਸਕਦੇ ਨੇ ਨਾ ਕਿ ਦੇਸ਼ ਨੂੰ ਤੇਰੇ ਮੰਗਲਸੂਤਰ ਦੀ ਕਿੰਨੀ ਪੈਸੇ ਦੇਣੇ ਪੈਣਗੇ।
2024 ਦੀ ਚੋਣ ਵਿਨਰ ਕੌਣ? ਸੋ ਇਸ ਤਰ੍ਹਾਂ ਹੀ ਬੀਜੇਪੀ ਜਿਹੜੀ ਹੈ ਪੂਰੀ ਤਾਕਤ ਜਿਹੜੀ ਪੰਜਾਬ 'ਚ ਹੁਣ ਲਾ ਰਹੀ ਹੈ ਔਰ ਮੀਨਾਕਸ਼ੀ ਲੇਖੀ ਅੱਜ ਜੋ ਕਿ ਐਮਓਐਸ ਨੇ ਮੋਦੀ ਸਰਕਾਰ ਵਿੱਚ, ਉਹ ਅੱਜ ਪਹੁੰਚੇ ਹੋਏ ਨੇ। ਮੈਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪਹਿਲਾਂ ਤੇ ਨਿਊਜ਼ ਰੂਮ ਵਿੱਚ।
Thank you, ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਤੁਸੀਂ ਅੱਜ ਪਹੁੰਚੇ ਹੋ ਪੰਜਾਬ 'ਚ, 2 ਸਾਲ ਪਹਿਲਾਂ ਵੀ ਆਏ ਸੀ, ਲੇਕਿਨ ਹਾਲਾਤ ਬਹੁਤ ਬਦਲੇ ਹੋਏ ਹੈ। ਤੁਹਾਡਾ ਦਾਅਵਾ ਹੈ ਕਿ ਕਿਸਾਨੀ ਲਈ ਬਹੁਤ ਕੁਝ ਕੀਤਾ, ਲੇਕਿਨ ਕਿਸਾਨ ਜਿਹੜੇ ਹੈ ਉਹ ਬੀਜੇਪੀ ਦੇ ਕੈਂਡੀਡੇਟਸ ਨੂੰ ਕੈਂਪੇਨ ਤੱਕ ਨਹੀਂ ਕਰਨ ਦੇ ਰਹੇ। ਕੀ ਪ੍ਰੋਬਲਮ ਕਿੱਥੇ ਲੱਗ ਰਹੀ ਹੈ?
ਦੇਖੋ, ਜਿਹੜੇ ਕਿਸਾਨ, ਦੋ ਤਰੀਕੇ ਦੀ ਗੱਲ ਹੈ। ਕਿਸਾਨਾਂ ਨੂੰ ਐਗਜ਼ੈਕਟਲੀ ਪਤਾ ਹੈ ਕਿ ਕਿੰਨਾ ਕੰਮ ਸਰਕਾਰ ਨੇ ਕੀਤਾ ਹੈ ਔਰ ਜਿਹੜਾ ਸੈਂਟਰਲ ਤੇ ਸਟੇਟ ਗਵਰਨਮੈਂਟ ਦੇ ਆਪਣੇ ਆਪਣੇ ਕੰਮ ਨੇ, ਸਟੇਟ ਨੇ ਕੀ ਕੀਤਾ, ਸਵਾਲ ਇਹ ਬਣਦਾ ਹੈ। ਸਾਰਿਆਂ ਤੋਂ ਪਹਿਲਾਂ ਤੇ ਮੈਂ ਤੁਹਾਡੇ ਪਲੇਟਫਾਰਮ ਨੂੰ ਯੂਜ਼ ਕਰਦੇ ਹੋਏ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ। 5 ਸਾਲ ਦਾ ਬਜਟ ਚੁੱਕ ਕੇ ਵੇਖ ਲੈਣਾ। 5 ਸਾਲ 2014 ਤੋਂ ਪਹਿਲਾਂ ਯੂਪੀਏ ਦੀ ਸਰਕਾਰ ਸੀ। ਇਹ ਜਿਹੜੀ ਵੀ ਪਾਰਟੀਆਂ ਨੇ ਇਹ ਹੁਣੇ ਚਾਹੇ ਆਪਣਾ ਨਾਮ ਬਦਲ ਕੇ I.N.D.I.A. ਰੱਖ ਲੈਣ, ਪਰ ਯੂਪੀਏ ਹੀ ਹੈ ਲੈ ਦੇ ਕੇ। ਇਹ ਯੂਪੀਏ ਦੇ ਜਿੰਨੇ ਘਟਕ ਦਲ ਨੇ, ਜਿੰਨੇ ਵੀ ਬੰਦੇ ਨੇ, ਇਹਨਾਂ ਤੋਂ ਪੁੱਛੋ ਕਿ ਤੁਹਾਡਾ ਐਗਰੀਕਲਚਰ ਦਾ, ਕਿਸਾਨੀ ਦਾ ਬਜਟ ਪੂਰੇ ਦੇਸ਼ ਦਾ ਕਿੰਨਾ ਸੀ। ਤੁਹਾਨੂੰ ਸ਼ੌਕ ਲੱਗੇਗਾ, 5 ਸਾਲ ਦਾ ਬਜਟ 2014 ਤੋਂ ਪਹਿਲਾਂ 90,000 ਕਰੋੜ ਸੀ ਪੂਰਾ ਦੇਸ਼ ਦਾ।
ਉਹ 90,000 ਕਰੋੜ ਬਜਟ 'ਚ ਇਹ ਸਾਰਾ ਕੁਝ ਕਰ ਰਹੇ ਸੀ ਜਾਂ ਕੁਝ ਵੀ ਨਹੀਂ ਕਰ ਰਹੇ ਸੀ। ਜਦ ਦੀ 2014 ਦੀ ਮੋਦੀ ਜੀ ਦੀ ਸਰਕਾਰ ਆਈ ਹੈ, ਉਸ ਸਰਕਾਰ ਦੀ ਇੱਕ ਸਕੀਮ ਦੀ ਗੱਲ ਕਰਾਂ, ਉਹ ਸਕੀਮ ਲੈ ਲਓ ਪ੍ਰਧਾਨ ਮੰਤਰੀ ਮਨਧਨ ਯੋਜਨਾ, ਜਿਹੜਾ ਸੰਮਾਨ ਨਿਧੀ 'ਚ ਸਾਰਿਆਂ ਨੂੰ 6000 ਸਾਰਿਆਂ ਦੇ ਖਾਤੇ 'ਚ ਕਰਕੇ ਪਾਇਆ, ਉਹ ਕੱਲੇ ਦਾ ਬਜਟ 1.25 ਲੱਖ ਕਰੋੜ ਤੋਂ ਉੱਤੇ ਹੈ। ਜਿਹੜਾ ਫਰਟੀਲਾਈਜ਼ਰਸ ਦੀ ਸਬਸਿਡੀ ਹੈ, ਯੂਰੀਆ ਨਹੀਂ ਮਿਲਦੀ ਸੀ ਬੰਦਿਆਂ ਨੂੰ, ਇੱਥੇ ਰਾਇਟਿੰਗ ਹੁੰਦੀ ਸੀ ਯੂਰੀਆ ਨੂੰ ਲੈ ਕੇ, ਉਹਦਾ ਬਜਟ 10 ਲੱਖ ਕਰੋੜ ਹੈ। ਤੇ ਇਹ ਗੱਲ ਨਾ ਕਰਨ ਕਿ ਕਿਸਾਨਾਂ ਲਈ ਕੀ ਕੀਤਾ। ਜਿਹੜੀ ਪ੍ਰੋਬਲਮਸ ਨੇ ਉਹਨਾਂ ਨੂੰ ਸਵੀਕਾਰ ਕਰਕੇ ਉਹਨਾਂ ਨੂੰ ਸੋਲਵ ਕਰਨ ਦਾ ਕੰਮ ਜਿਨ੍ਹਾਂ ਨੇ ਨਹੀਂ ਕੀਤਾ, ਉਹ ਅੱਜ ਉਂਗਲੀ ਕਰ ਰਹੇ ਨੇ ਉਹਨਾਂ ਦੇ ਵੱਲੋਂ ਜਿਨ੍ਹਾਂ ਨੇ ਕੰਮ ਕਰਕੇ ਦਿੱਤਾ।
ਲੇਕਿਨ ਵਜ੍ਹਾ ਕੀ ਹੈ, ਕਿਸਾਨ ਕਿਉਂ ਨਹੀਂ ਸਮਝ ਪਾ ਰਹੇ?
ਵਜ੍ਹਾ ਦੇਖੋ, ਨਹੀਂ ਨਹੀਂ, ਇਹ ਮੇਰੀ ਗੱਲ ਸੁਣੋ,
ਕਿਉਂਕਿ ਤੁਸੀਂ ਕਹਿੰਦੇ ਹੋ ਬਹੁਤ ਕੰਮ ਕੀਤੇ, ਲੇਕਿਨ ਕਿਸਾਨ ਜਿਹੜੇ ਆ ਉਹ ਨਾਰਾਜ਼ ਹੀ ਚੱਲ ਰਹੇ ਆ।
ਮੇਰੀ ਨਹੀਂ ਨਹੀਂ, ਕਿਸਾਨ ਸਾਰੇ ਜਿਨ੍ਹਾਂ ਨੂੰ ਇਹਨਾਂ ਨੇ ਸਮਝਾਉਣ ਦਾ ਮੌਕਾ ਨਹੀਂ ਦਿੱਤਾ, ਜਿਨ੍ਹਾਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ, ਉਹ ਗੱਲ ਵੱਖਰੀ ਹੈ। ਪਰ ਜਿਹੜਾ ਕੰਮ ਅਸੀਂ ਕਰਕੇ ਦਿੱਤਾ ਹੈ, ਜਿਹੜੇ ਕਿਸਾਨਾਂ ਦੇ ਹੱਥ, ਜਿਹੜੇ ਛੋਟੇ ਛੋਟੇ ਕਿਸਾਨ ਨੇ, ਇੱਕ ਘਰ 'ਚ ਚਾਰ ਭਰਾਵਾਂ ਦੇ ਵਿੱਚ ਜ਼ਮੀਨਾਂ ਵੱਟ ਗਈਆਂ ਨੇ, ਛੋਟੇ ਛੋਟੇ ਹਿੱਸੇ ਰਹਿ ਗਏ ਨੇ, ਉਹਨਾਂ ਦਾ ਹਾਲ ਜਾ ਕੇ ਪੁੱਛੋ। ਉਹਨਾਂ ਨੇ ਜਦੋਂ ਬਟਾਈ ਲਈ, ਕਟਾਈ ਲਈ, ਬਾਕੀ ਲਈ ਲੇਬਰ ਲਾਣੀ ਹੁੰਦੀ ਹੈ, ਉਹਨਾਂ ਦੇ ਕੋਲ ਉਹਨੇ ਖੁਦ ਦੇ ਕੋਲ ਇੰਨੇ ਪੈਸੇ ਨਹੀਂ, ਕੁਛ ਨਹੀਂ। ਉਹ ਸਾਰਿਆਂ ਦੇ ਕਿਸਾਨ ਦਾ ਲੈ ਕੇ ਚੱਲਣਾ, ਜਿਹੜੇ ਮੰਡੀਆਂ ਨੇ ਉਹਨਾਂ ਨੂੰ ਈ ਨਾਮ ਤੋਂ ਜੋੜਨ ਦਾ ਕੰਮ ਵੀ ਕੀਤਾ ਹੈ। ਮਾਈਕਰੋ ਇਰੀਗੇਸ਼ਨ ਤੇ ਕੰਮ ਚੱਲ ਰਿਹਾ ਹੈ। ਸੋਇਲ ਹੈਲਥ ਕਾਰਡ ਇਹਨਾਂ ਨੇ ਕਦੇ ਬਣਾਏ ਨਹੀਂ। ਅੱਜ ਤੱਕ ਇੱਥੇ ਕਿੰਨੇ ਕਿਸਾਨ ਕੈਂਸਰ ਤੋਂ ਮਰ ਗਏ ਨੇ, ਉਹਦਾ ਹਿਸਾਬ ਕੋਈ ਲਾ ਲੈ, ਕੋਈ ਪੁੱਛ ਲੈ ਕਿ ਸੋਇਲ ਹੈਲਥ ਕਾਰਡ ਬਣਨਾ ਚਾਹੀਦਾ ਜਾਂ ਨਹੀਂ ਬਣਨਾ ਚਾਹੀਦਾ। ਤੁਸੀਂ ਕਿਸਾਨ ਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਖਾਦ ਪਾਣੀ ਹੈ, ਕਿਹੜੀ ਨਹੀਂ ਪਾਣੀ ਹੈ, ਕਿਹੜੀ ਖਾਦ ਜ਼ਹਿਰ ਬਣ ਗਈ ਹੈ ਉਹ ਵੀ ਨਹੀਂ ਪਤਾ। ਉਹਦੇ ਲਈ ਜਿਨ੍ਹਾਂ ਨੇ ਕੰਮ ਨਹੀਂ ਕੀਤਾ ਉਹ ਉਂਗਲੀ ਕਰ ਰਹੇ ਨੇ। ਉਹ ਪੋਲੀਟੀਕਲ ਤਰੀਕੇ ਨਾਲ ਗਲਤਫਹਿਮੀ ਪੈਦਾ ਕਰਕੇ ਸਾਰਿਆਂ ਦਾ ਨੁਕਸਾਨ ਕਰਨ ਦਾ ਕੰਮ ਕਰ ਰਹੇ ਨੇ। ਲੇਕਿਨ ਜਦੋਂ ਜਦੋਂ ਮੈਸੇਜ ਚੱਲਦਾ ਹੈ ਨਾ, ਲੋਕਾਂ ਨੂੰ ਵੀ ਸਮਝ ਲੱਗ ਰਿਹਾ ਕਿ ਕਿੰਨੇ ਕੰਮ ਕੀਤਾ। ਸਿਰਫ ਕਿਸਾਨਾਂ ਲਈ ਨਹੀਂ, ਪੂਰੇ ਬਾਰਡਰ ਦੇ ਜਿਹੜੇ 6000 ਦੇਸ਼ ਦੇ ਬਾਰਡਰ ਵਿਲੇਜਸ ਨੇ, ਉਹਨਾਂ ਲਈ 300 ਸਕੀਮਾਂ ਨੇ ਸੈਂਟਰ ਦੀ। ਉਹ ਸਕੀਮਾਂ ਨੂੰ ਲਾ ਕੇ ਸੈਚੂਰੇਸ਼ਨ ਤੱਕ ਪਹੁੰਚਾਉਣ ਦਾ ਕੰਮ ਇਸ ਸਰਕਾਰ ਨੇ ਕੀਤਾ। ਕੋਈ ਜਾਂਦਾ ਨਹੀਂ ਸੀ ਬਾਰਡਰ ਵਿਲੇਜਸ ਤੇ, ਅੱਜ ਤੇ ਹਰ ਮੰਤਰੀ, ਹਰ ਸੰਤਰੀ ਨੂੰ ਜਾਣਾ ਪੈਂਦਾ ਹੈ, ਰਿਪੋਰਟ ਭਰਨੀ ਪੈਂਦੀ ਹੈ। ਜਿਨ੍ਹਾਂ ਦੇ ਕੋਲ ਹੁਣ ਆਯੁਸ਼ਮਾਨ ਭਾਰਤ ਯੋਜਨਾ ਲੈ ਲਓ, ਆਯੁਸ਼ਮਾਨ ਭਾਰਤ ਯੋਜਨਾ 'ਚ 5 ਲੱਖ ਦਾ ਫਾਇਦਾ ਸਾਰਿਆਂ ਨੂੰ ਹੋਇਆ, 55 ਕਰੋੜ ਬੰਦਿਆਂ ਨੂੰ।
ਉਹ ਜਿਹੜੇ ਨੇ ਉਹਨਾਂ ਦੇ ਕੋਲ ਪਹਿਲਾਂ ਤੇ ਇੱਥੇ ਹਸਪਤਾਲ ਹੀ ਨਹੀਂ ਸੀ। ਪਹਿਲਾਂ ਤੇ ਇੱਥੇ ਜਿਹੜਾ ਟੱਬਰ ਹੈ ਉਹਦੀ ਦੁਕਾਨ ਵਿਕ ਜਾਂਦੀ ਸੀ ਜਦੋਂ ਤੁਹਾਨੂੰ ਇੱਕ ਬੰਦਾ ਬਿਮਾਰ ਪੈ ਜਾਏ ਤੇ ਕੈਂਸਰ ਦਾ ਇਲਾਜ ਕਰ ਲਓ, ਹਾਰਟ ਦਾ ਆਪਰੇਸ਼ਨ ਕਰ ਲਓ, ਕੁਝ ਵੀ ਮੋਟੀ ਬਿਮਾਰੀ ਆ ਗਈ ਤੇ ਬੰਦਾ ਹੀ ਗਿਆ ਤੇ ਘਰ ਵੀ ਗਿਆ। ਹੁਣ ਉਹਨਾਂ ਤੋਂ ਨਿਜਾਤ ਦਿਲਾਉਣ ਲਈ ਇਹ ਆਯੁਸ਼ਮਾਨ ਭਾਰਤ ਯੋਜਨਾ, 5 ਲੱਖ ਦੀ ਇੰਸ਼ੋਰੈਂਸ, ਇਹੋ ਜਿਹੇ ਕੰਮ ਜਿਹੜੇ ਨੇ ਕੇਂਦਰ ਸਰਕਾਰ ਨੇ ਕਰਕੇ ਦਿੱਤੇ ਨੇ। ਸਾਰਿਆਂ ਨੂੰ ਪਤਾ ਹੈ ਜਿੰਨੇ ਕੰਮ ਹੋਏ ਨੇ, ਜਿਨ੍ਹਾਂ ਦੇ ਕੋਲ ਤਨਖਾਹਾਂ ਦੇਣ ਦੇ ਪੈਸੇ ਨਹੀਂ, ਉਹਨਾਂ ਨੇ ਕੰਮ ਕਿੱਥੋਂ ਕਰਨੇ ਨੇ? ਇਹ ਜਿੰਨੇ ਕੰਮ ਹੋਏ ਨੇ ਇਹ ਸੈਂਟਰਲ ਗਵਰਨਮੈਂਟ ਕਰਕੇ ਹੋਏ ਨੇ। ਇੰਨੇ ਸਾਲ ਚਲੇ ਗਏ, ਲੋਕਾਂ ਦੇ ਘਰ ਔਰਤਾਂ ਲਈ ਇੱਜ਼ਤ ਘਰ ਨਹੀਂ, ਉਹਨਾਂ ਦੇ ਕੋਲ ਟਾਇਲਟ ਨਹੀਂ ਨੇ, ਉਹਨਾਂ ਦੇ ਕੋਲ ਸੈਨੀਟਰੀ ਪੈਡ ਦੀ ਵਿਵਸਥਾ ਨਹੀਂ ਹੈ, ਉਹਨਾਂ ਦੇ ਕੋਲ ਕੰਮ ਨਹੀਂ ਹੈ। ਇਹ ਜਿਹੜੇ ਕੰਮ ਹੋਏ ਨੇ ਇਹ ਇਹੀ 10 ਸਾਲ 'ਚ ਹੋਏ ਨੇ ਔਰ ਉਹਨਾਂ ਦਾ ਰੀਜ਼ਨ ਇੱਕੋ ਹੈ, ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਡੈਡੀਕੇਸ਼ਨ ਨਾਲ ਪੰਜਾਬ ਦੇ ਵੱਲੋਂ ਵੇਖਦੇ ਨੇ, ਪੰਜਾਬ ਲਈ ਕੰਮ ਕਰਦੇ ਨੇ, ਚਾਹੇ ਗ੍ਰਾਮੀਣ ਸੜਕ ਯੋਜਨਾ ਹੋਏ, ਚਾਹੇ ਨੈਸ਼ਨਲ ਹਾਈਵੇਜ਼ ਹੋਣ, ਚਾਹੇ ਕਰਤਾਰਪੁਰ ਕੋਰੀਡੋਰ ਹੋਏ, ਚਾਹੇ ਹੋਰ ਬਾਕੀ ਕੰਮ ਹੋਣ, ਉਹ ਸਾਰੇ ਕੰਮ ਸੈਂਟਰ ਨੇ ਕਰਕੇ ਦਿੱਤੇ ਨੇ।
ਅੱਛਾ, ਤਿੰਨ ਤਰ੍ਹਾਂ ਦੀਆਂ ਗਰੰਟੀਜ਼ ਦਿੱਤੀਆਂ ਜਾ ਰਹੀਆਂ। ਮੋਦੀ ਕੀ ਗਰੰਟੀ, ਕਾਂਗਰਸ ਆਪਣੀ ਗਰੰਟੀ ਦੇ ਰਹੀ ਹੈ, ਕੱਲ ਜਿਹੜੇ ਕੇਜਰੀਵਾਲ ਸਾਹਿਬ ਉਹਨਾਂ ਨੇ ਆਪਣੀ ਗਰੰਟੀ ਦਿੱਤੀ ਹੈ। ਸੋ ਪਬਲਿਕ ਕਿੱਥੇ ਵਿਸ਼ਵਾਸ ਕਰੇ, ਕਿਹਦੀ ਗਰੰਟੀ ਜਿਹੜੀ ਹੈ ਉਹ ਜ਼ਿਆਦਾ ਜਿਹੜੀ ਹੈ ਜਿਹ 'ਚ ਵੇਟ ਹੈ ਉਹ?
ਵੇਟ ਜਿਹੜਾ ਹੈ ਉਹ ਵੇਟ ਮੈਂ ਕਹਿੰਦੀ ਹਾਂ, ਮੈਂ ਕਿਹਾ ਜਿਹੜਾ ਇਲੈਕਸ਼ਨ ਦਾ ਟਾਈਮ ਹੁੰਦਾ ਹੈ ਨਾ, ਉਹ ਰਿਪੋਰਟ ਕਾਰਡ ਦੇਣ ਦਾ ਟਾਈਮ ਹੁੰਦਾ ਹੈ, ਰਿਪੋਰਟ ਕਾਰਡ ਵੈਰੀਫਾਈ ਕਰਨ ਦਾ ਟਾਈਮ ਹੁੰਦਾ ਹੈ। ਤੁਸੀਂ 10 ਸਾਲ ਦੀ ਸਪੀਡ ਤੇ ਸਕੇਲ ਵੇਖੋ ਜਿਹੜਾ ਮੋਦੀ ਸਰਕਾਰ ਦੇ ਕੰਮ ਨੇ, ਜਿਹੜੇ ਬਾਕੀਆਂ ਦੇ ਕੰਮ ਨੇ ਉਹਨਾਂ ਨੂੰ ਵੇਖ ਲਓ। ਇਹ ਜਿਹੜਾ ਕੇਜਰੀਵਾਲ ਹੈ, ਮੈਂ ਇਹਨੂੰ ਫਰਜ਼ੀਵਾਲ ਕਹਿੰਦੀ ਹਾਂ ਔਰ ਫਰਜ਼ੀਵਾਲ ਦਾ ਰੀਜ਼ਨ ਹੈ ਕਿ ਜਿੰਨੇ ਫਰਜ਼ੀਵਾੜੇ ਨੇ ਇਹਨਾਂ ਨੇ ਕਰਕੇ ਦਿੱਤੇ ਨੇ। ਉਹ ਸ਼ਰਾਬ ਘੋਟਾਲਾ ਤੇ ਇੱਕ ਚੀਜ਼ ਹੈ, ਸਕੂਲ ਦਾ ਘੋਟਾਲਾ, 4000 ਕਮਰੇ ਬਣਾਏ ਨੇ, ਕਹਿੰਦੇ ਨਵੇਂ ਸਕੂਲ ਬਣਾਤੇ। 4000 ਜਿਹੜੇ ਕਮਰੇ ਬਣੇ ਨੇ, ਉਹ ਬਿਲਿੰਗ ਜਿਹੜੀ ਹੈ ਉਹ 7000 ਤੋਂ ਵੱਧ ਸਕੂਲਾਂ ਕਮਰਿਆਂ ਦੀ ਹੈ। ਮੁਹੱਲਾ ਕਲੀਨਿਕ ਦਾ ਸਿਆਪਾ ਰੋਲਾ ਪਾਇਆ ਹੋਇਆ, ਪਰ ਮੁਹੱਲਾ ਕਲੀਨਿਕ ਜਾ ਕੇ ਵੇਖੋ ਤੇ 11,000 ਤੋਂ ਵੱਧ ਜਿਹੜੇ ਨੇ ਉੱਥੇ ਪੇਸ਼ੈਂਟ ਦੀ ਸੰਖਿਆ, ਪੇਸ਼ੈਂਟ ਦੇ ਅੱਗੇ ਨਾ ਫੋਨ ਨੰਬਰ ਪਾਣਾ ਪੈਂਦਾ ਹੈ, ਉੱਥੇ ਪਾਇਆ ਹੋਇਆ ਨਿਲ, ਜ਼ੀਰੋ। ਬਾਕੀ 3-4 ਹਜ਼ਾਰ ਤੇ ਪਾਇਆ ਹੋਇਆ 99999, ਫਿਰ ਬਾਕੀ 3-4 5 ਹਜ਼ਾਰ ਤੇ ਪਾਇਆ ਹੋਇਆ 1 2 3 4 5, ਤਾਂ ਕਿ ਕੋਈ ਵੈਰੀਫਿਕੇਸ਼ਨ ਹੀ ਨਾ ਹੋਏ ਕਿ ਕਿੰਨਾ ਕੋਈ ਆਇਆ, ਕਿੰਨੇ ਦਵਾਈਆਂ ਲਿੱਤੀਆਂ, ਕਿੰਨੇ ਨਹੀਂ ਲਿੱਤੀਆਂ। ਹੋਰ ਤੋਂ ਹੋਰ ਉੱਥੇ ਜਾ ਕੇ ਤੁਸੀਂ ਵੇਖੋਗੇ ਤੇ ਜਿੰਨੇ ਡਾਇਗਨੋਸਟਿਕ ਟੈਸਟ ਨੇ, ਐਕਸਰੇ ਕਰਾਉਣਾ, ਬਾਕੀ ਕੁਝ ਕਰਨਾ, ਖੂਨ ਦੀ ਜਾਂਚ ਕਰਨੀ ਹੈ, ਉਹ ਸਾਰੇ ਟੈਸਟ ਪ੍ਰਾਈਵੇਟ ਤੇ ਲਿਖੇ ਹੋਏ ਨੇ। ਪ੍ਰਾਈਵੇਟ ਵਾਲਿਆਂ ਦੇ ਨਾਲ ਮਿਲ ਕੇ ਜਿਹੜੀ ਰਲ ਮਿਲ ਕਰਕੇ ਇਹਨਾਂ ਨੇ ਹੇਰਾ ਫੇਰੀਆਂ ਕੀਤੀ ਨੇ, ਇਸ ਕਰਕੇ ਇਹ ਧੰਦਾ ਚੱਲ ਰਿਹਾ।
ਉਹਨਾਂ 10 ਗਰੰਟੀ 'ਚ ਕਿਹਾ ਕਿ ਚਾਈਨਾ ਤੋਂ ਜਿਹੜੀ ਜ਼ਮੀਨ ਹੈ ਅਸੀਂ ਵਾਪਸ ਲਵਾਂਗੇ, ਹੋਰ ਬੜੇ ਸਟੈਪ ਲਵਾਂਗੇ।
ਉਹ ਮੇਰੀ ਗੱਲ ਸੁਣੋ ਜੀ, ਇਹਨੇ ਰੋਹਿੰਗਿਆਂ ਨੂੰ ਤੇ ਕੱਢਿਆ ਨਹੀਂ ਦਿੱਲੀਓਂ, ਉਹ ਜ਼ਿੰਮੇਵਾਰੀ ਇਹਦੀ ਸੀ ਨਾ। ਇਹਨੇ ਕੋਈ ਕੰਮ ਨਹੀਂ ਕੀਤਾ। ਇਹਨੇ ਕੋਈ ਜਿਹੜਾ ਬੰਦਾ ਦੇਸ਼ ਦੇ ਟੁਕੜੇ ਕਰਨ ਦੀ ਹੋਰ ਉਲਟੀ ਗੱਲਾਂ ਕਰਦਾ ਹੋਏ, ਜਿਹਨੇ ਪ੍ਰੂਫ ਮੰਗੇ ਹੋਣ ਕਿ ਆਰਮੀ ਨੇ ਸਰਜੀਕਲ ਸਟ੍ਰਾਈਕ ਕੀਤੀ ਨਹੀਂ ਕੀਤੀ, ਉਹਦੇ ਪ੍ਰੂਫ ਇਹਨੂੰ ਚਾਹੀਦੇ ਨੇ। ਜਿਹਨੇ ਆਕਸੀਜਨ ਨੂੰ ਲੈ ਕੇ ਦਿੱਲੀ ਨੂੰ ਬਰਬਾਦ ਕੀਤਾ ਡੈਲਟਾ ਵੇਵ 'ਚ, ਜਿਹਦਾ ਕੋਈ ਕਮਿਟਮੈਂਟ ਹੀ ਨਹੀਂ ਹੈ, ਉਹ ਚਾਈਨਾ ਤੋਂ ਲੈ ਕੇ ਆਏਗਾ ਜ਼ਮੀਨ। ਉਸ ਤੋਂ ਪੁੱਛੋ ਕਿ ਤੂੰ ਇੱਕ ਵਾਰੀ ਇਹ ਤੇ ਕਹਿ ਦੇ ਕਿ ਰੋਹਿੰਗਿਆਜ਼ ਨੂੰ ਮੈਂ ਕੱਢ ਦਿਆਂਗਾ, ਉਹ ਵੀ ਨਹੀਂ ਕਹਿੰਦਾ।
ਕਾਂਗਰਸ ਦੀ ਗਰੰਟੀਜ਼ ਕਿਵੇਂ ਦੇਖਦੇ ਹੋ? ਮਹਾਲਕਸ਼ਮੀ ਚ ਕਹਿ ਰਹੇ ਹੋ 1 ਲੱਖ ਹਰ ਪਰਿਵਾਰ ਨੂੰ ਦੇਣਗੇ ਔਰ ਇਸ ਤੋਂ ਇਲਾਵਾ ਐਮਐਸਪੀ ਜਿਹੜੀ ਹੈ ਉਹਨੂੰ ਕਾਨੂੰਨੀ ਗਰੰਟੀ ਦਿੱਤੀ ਜਾਏਗੀ ਉੱਤੇ।
ਕਾਂਗਰਸ ਨੇ, ਐਡੀਟਰ ਸਾਹਿਬ, ਮੇਰੀ ਗੱਲ ਸੁਣੋ, ਇਹ 1, 2, 4, 5, 10 ਸਾਲ ਸਰਕਾਰ 'ਚ ਨਹੀਂ ਰਹੇ ਨੇ, ਇਹ ਸੈਂਟਰ 'ਚ ਵੀ ਰਹੇ ਨੇ, ਸਟੇਟਸ 'ਚ ਵੀ ਰਹੇ ਨੇ। 70 ਸਾਲ ਦੀ ਆਜ਼ਾਦੀ ਦਾ ਤੁਸੀਂ ਹਿਸਾਬ ਲਾ ਲਓ। 70 ਸਾਲ ਦੀ ਆਜ਼ਾਦੀ 'ਚ ਇਹਨਾਂ ਨੇ ਦੇਸ਼ ਦਾ ਭੱਠਾ ਬਿਠਾਉਣ ਦਾ ਕੰਮ ਕੀਤਾ। ਫ੍ਰੈਜਾਈਲ 5, ਅੱਜ ਗਏ, ਕੱਲ੍ਹ ਗਏ, ਪਰਸੋਂ ਗਏ, ਇਹੋ ਜਿਹੀ ਹਾਲਤ ਇਹਨਾਂ ਨੇ ਪੈਦਾ ਕੀਤੀ ਦੇਸ਼ 'ਚ ਦੀ ਅਰਥ ਵਿਵਸਥਾ ਦੀ, ਇਕਨੋਮੀ ਦੀ। ਅੱਜ ਜਦੋਂ ਇਹਨੂੰ ਸਟੈਬਲਿਸ਼ ਕਰਕੇ ਆਪਾਂ ਪੰਜਵੀਂ ਅਰਥ ਵਿਵਸਥਾ ਬਣਾਤੀ ਹੈ, ਉਹ ਕੰਮ ਵੇਖੋ ਨਾ ਜੀ, ਕੰਮ ਬੋਲਦਾ ਹੈ। ਇੱਥੇ ਚੰਡੀਗੜ੍ਹ ਹੋਏ ਜਾਂ ਕਰਤਾਰਪੁਰ ਹੋਏ ਜਾਂ ਜਿਹੜਾ ਲੁਧਿਆਣੇ ਮੋੜ ਤੇ ਜਾਮ ਲੱਗਦਾ ਸੀ ਉਹ ਹੋਏ, ਚਾਹੇ ਬਾਕੀ ਗ੍ਰੀਨਵੇ ਕੋਰੀਡੋਰਸ ਹੋਣ, ਚਾਹੇ ਨੈਸ਼ਨਲ ਹਾਈਵੇਜ਼ ਹੋਣ, ਚਾਹੇ ਸੜਕਾਂ ਹੋਣ, ਚਾਹੇ ਦਵਾਈਆਂ ਹੋਣ, ਚਾਹੇ ਆਯੁਸ਼ਮਾਨ ਭਾਰਤ ਹੋਏ, ਚਾਹੇ ਜਨ ਔਸ਼ਧੀ ਹੋਏ, ਚਾਹੇ ਹਰ ਘਰ ਅੰਨ ਯੋਜਨਾ ਹੋਏ, ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਹੋਏ, 25 ਕਰੋੜ ਬੰਦਿਆਂ ਨੂੰ ਗਰੀਬੀ ਤੋਂ ਕੱਢਿਆ ਹੈ। ਇਹਨਾਂ ਨੇ ਸਿਰਫ ਨਾਰਾ ਦਿੱਤਾ ਗਰੀਬੀ ਹਟਾਓ, ਉਹ ਗਰੀਬੀ ਨਹੀਂ ਹਟੀ, ਗਰੀਬ ਹਟ ਗਿਆ। ਹੁਣ ਗਰੀਬੀ ਹਟਾਉਣ ਦਾ ਕੰਮ ਜਿਹੜਾ ਹੈ ਉਹ ਚੱਲਿਆ ਹੈ ਤੇ ਪਿਛਲੇ 10 ਸਾਲ 'ਚ 25 ਕਰੋੜ ਬੰਦਿਆਂ ਨੂੰ ਗਰੀਬੀ ਤੋਂ ਬਾਹਰ ਲੈ ਕੇ ਆਏ ਨੇ। ਔਰ ਕਿੰਨੇ ਘਰ ਬਣਾਏ? 4 ਕਰੋੜ ਘਰ ਬਣਾਉਣ ਦਾ ਅਪਰੂਵਲ ਹੈ, 3 ਕਰੋੜ ਦੇ ਨੇੜੇ ਘਰ ਬਣ ਕੇ ਲੋਕਾਂ ਨੂੰ ਮਿਲ ਚੁੱਕੇ ਨੇ। 1 ਕਰੋੜ ਭੈਣਾਂ ਨੂੰ ਲੱਖਪਤੀ ਦੀਦੀ ਬਣਾਤਾ ਜਿਨ੍ਹਾਂ ਦੇ ਕੋਲ ਬੈਂਕ ਦੇ ਖਾਤੇ ਨਹੀਂ ਸੀ। 70 ਸਾਲ ਦੀ ਆਜ਼ਾਦੀ ਇਹਨਾਂ ਨੇ 8 ਕਰੋੜ ਬੰਦਿਆਂ ਦੇ ਕੋਲ ਬੈਂਕ ਦੇ ਖਾਤੇ ਸੀ, 120 ਤੇ ਅਸੀਂ ਤਾਂ ਵੀ ਸੀ। 120 ਕਰੋੜ ਬੰਦੇ ਰਹਿੰਦੇ ਨੇ ਦੇਸ਼ 'ਚ, 8 ਕਰੋੜ ਬੈਂਕ ਦੇ ਖਾਤੇ ਨੇ, ਫਾਈਨੈਂਸ਼ੀਅਲ ਇਨਕਲੂਜਨ ਹੀ ਨਹੀਂ ਹੈ। ਹੁਣ ਅਸੀਂ 52 ਕਰੋੜ ਖਾਤੇ 4 ਮਹੀਨੇ 'ਚ ਖੋਲ੍ਹ ਕੇ ਸਾਰਿਆਂ ਨੂੰ ਕੰਮ ਦੇ ਕੇ ਈਜ਼ੀ ਉਹਨਾਂ ਨੂੰ ਐਂਟਰਪ੍ਰੈਨਿਓਰ ਬਣਾਉਣ ਦਾ ਕੰਮ ਹੋਏ, ਸਟਾਰਟਅਪਸ ਦਾ ਕੰਮ ਹੋਏ, ਪਬਲਿਕ ਫੰਡਿੰਗ ਦਾ ਕੰਮ ਹੋਏ, ਡਿਫੈਂਸ ਦਾ ਕੰਮ ਹੋਏ, ਇਸਰੋ ਦਾ ਕੰਮ ਹੋਏ, ਕਿਹੜੀ ਥਾਂ ਬਚੀ ਹੈ ਉੱਥੇ ਅਸੀਂ ਕੰਮ ਨਹੀਂ ਕੀਤਾ? ਦੇਸ਼ ਦੀ ਭੱਠਾ ਬਿਠਾ ਦਿਆ ਸੀ।
66 ਪਾਵਰ ਜਨਰੇਸ਼ਨ ਸੈਂਟਰਸ ਬੰਦ ਪਏ ਸੀ ਕਿਉਂਕਿ ਕੋਇਲਾ ਘੁਟਾਲਾ ਕਰਕੇ ਬੈਠੇ ਸੀ। ਇਹ ਕੀ ਕਰਨਗੇ? ਇਹਨਾਂ ਨੇ ਕੋਈ ਕੰਮ ਹੀ ਨਹੀਂ ਕੀਤਾ। ਇਹਨਾਂ ਦਾ ਰਿਪੋਰਟ ਕਾਰਡ ਤੇ ਚੱਕ ਲਓ।
ਅੱਛਾ, ਮੋਦੀ 2.0 ਵਿੱਚ ਇੱਕ ਮਿਨਿਸਟਰੀ ਜਿਹੜੀ ਹੈ ਜਿਹਦੇ ਬਾਰੇ ਸਭ ਤੋਂ ਜ਼ਿਆਦਾ ਚਰਚਾ ਹੁੰਦੀ ਹੈ, ਉਹ ਤੁਹਾਡੀ ਮਿਨਿਸਟਰੀ ਹੈ ਕਿ ਜਿਹੜਾ ਦੇਸ਼ ਹੈ ਉਹਨੇ ਐਕਸਟਰਨਲ ਅਫੇਅਰਸ ਦੇ ਮਾਮਲੇ 'ਚ ਬਹੁਤ ਜ਼ਿਆਦਾ ਵਧੀਆ ਪਰਫਾਰਮ ਕੀਤਾ, ਲੇਕਿਨ ਕੀ ਵਜ੍ਹਾ ਕੀ ਉਸ ਦੇ ਬਾਵਜੂਦ ਤੁਸੀਂ ਇਲੈਕਸ਼ਨ ਨਹੀਂ ਲੜ ਰਹੇ? ਕਿਉਂਕਿ ਦਿੱਲੀ ਦੇ ਵਿੱਚ 7 ਐਮਪੀ ਸੀਗੇ, ਉਸ ਦੇ ਬਾਵਜੂਦ ਜਿਹੜੇ ਸਿਟਿੰਗ ਐਮਪੀਜ਼ ਨੂੰ ਡ੍ਰੌਪ ਕੀਤਾ ਗਿਆ, ਤੁਸੀਂ ਕਿਉਂ ਨਹੀਂ ਲੜ ਰਹੇ ਹੋ?
ਦੇਖੋ, ਮੇਰੇ ਤੋਂ ਪੁੱਛ ਕੇ ਕੰਮ ਨਹੀਂ ਕਰਦੀ ਸਰਕਾਰ ਔਰ ਪਾਰਟੀ। ਪਾਰਟੀ ਦਾ ਆਪਣਾ ਕੋਈ ਸਿਸਟਮ ਹੋਣਾ, ਕੋਈ ਪਲਾਨ ਹੋਣਾ, ਮੈਂ ਇਹੀ ਕਹਿ ਸਕਦੀ ਹਾਂ। ਪਰ ਮੇਰਾ ਜਿਹੜਾ ਰਿਪੋਰਟ ਕਾਰਡ ਹੈ, ਉਹ ਜਨਤਾ ਦੇ ਕੋਲ ਵੀ ਹੈ, ਤੁਹਾਡੇ ਕੋਲ ਵੀ ਹੈ, ਐਮਪੀਜ਼ ਦੀ ਵੈਬਸਾਈਟ ਤੇ ਵੀ ਹੈ। ਜਿੰਨਾ ਕੰਮ ਕਰਕੇ ਦਿੱਤਾ ਉਹ ਵੇਖਣ ਜੋਗਾ ਵੀ ਹੈ, ਤੁਸੀਂ ਵੇਖ ਸਕਦੇ ਹੋ। ਮੈਂ ਇਹੀ ਕਹਿ ਸਕਦੀ ਹਾਂ ਕਿ ਮੋਦੀ ਸਰਕਾਰ ਹੈ, 400 ਦਾ ਟਾਰਗੇਟ ਲਿੱਤਾ ਹੋਇਆ ਹੈ। ਜਿਹੜੇ ਕੰਮ ਕਰਨੇ ਨੇ ਉਹ ਕੰਮ ਕਰਨੇ ਨੇ, ਅੱਗੇ ਜਿਹੜੇ ਕੰਮ ਕਰਨੇ ਨੇ ਉਹ ਅੱਗੇ ਦੇ ਵੀ ਕੰਮ ਕਰਨੇ ਨੇ। ਕੀ ਪਲੈਨਿੰਗ, ਕੀ ਕੰਮ, ਉਹ ਮੇਰੇ ਤੋਂ ਪੁੱਛ ਕੇ ਨਹੀਂ ਕਰਦੇ। ਉਹ ਜਿਹੜੀ ਵੀ ਪਲੈਨਿੰਗ ਹੋਣੀ ਹੈ, ਉਹਨਾਂ ਨੇ ਕੀਤੀ ਹੋਣੀ ਹੈ।
ਕਿ ਮੰਨ ਲਿਆ ਜਾਏ ਕਿ ਤੁਸੀਂ ਐਕਟਿਵ ਪੋਲਿਟਿਕਸ 'ਚ ਰਹੋਗੇ, ਕਿਉਂਕਿ ਤੁਸੀਂ ਸਕਸੈਸਫੁਲ ਲਾਇਰ ਹੋ ਇੱਕ, ਔਰ ਉਹ ਛੱਡ ਕੇ ਤੁਸੀਂ ਪੋਲਿਟਿਕਸ 'ਚ ਆਏ ਸੀ।
ਅੱਜ ਤੁਹਾਡੇ ਹਾਂਜੀ, ਦੇਖੋ, ਐਕਟਿਵ ਪੋਲਿਟਿਕਸ ਵੀ ਤੇ ਵਕਾਲਤ ਵੀ ਦੋਨੋਂ ਨਾਲ ਵੀ ਚੱਲਦੇ ਨੇ ਔਰ ਵਕੀਲਾਂ ਦਾ ਜਿਹੜਾ ਦਿਮਾਗ ਹੈ ਨਾ, ਉਹਦਾ ਫਾਇਦਾ ਸਾਰਿਆਂ ਨੂੰ ਮਿਲਿਆ, ਪਾਰਟੀ ਨੂੰ ਵੀ ਮਿਲਿਆ, ਦੇਸ਼ ਨੂੰ ਵੀ ਮਿਲਿਆ।
ਕੋਈ ਹੋਰ ਪਲਾਨਿੰਗ ਹੈ ਤੁਹਾਡੀ ਕਿ ਦਿੱਲੀ ਦੇ ਵਿੱਚ ਤੁਹਾਨੂੰ ਉੱਥੇ ਰੱਖਣਗੇ ਉਹ, ਕਿਉਂਕਿ ਅਗਲੀ ਇਲੈਕਸ਼ਨਸ ਆਣੀਆਂ ਦਿੱਲੀ 'ਚ?
ਨਹੀਂ, ਮੈਨੂੰ ਮੇਰੇ ਪੇ ਚੈੱਕ ਤੋਂ ਵੱਧ ਦੀ ਗੱਲ ਤੁਸੀਂ ਕਰ ਰਹੇ ਹੋ। ਮੈਂ ਆਪਣੀ ਪਲਾਨਿੰਗ ਆਪੇ ਨਹੀਂ ਦੱਸ ਸਕਦੀ। ਜਿਹੜੀ ਪਲਾਨਿੰਗ ਜਿਨ੍ਹਾਂ ਨੇ ਕੀਤੀ ਹੋਣੀ, ਉਹ ਕੀਤੀ ਹੋਣੀ, ਨਹੀਂ ਤੇ ਮੇਰੀ ਪਲਾਨਿੰਗ ਤੇ ਹੈ ਹੀ ਨਾ। ਉਹ ਕਾਲਾ ਕੋਟ ਤੇ ਜਿਹੜਾ ਇੱਕ ਵਾਰੀ ਵਕੀਲ, ਉਹ ਤੇ ਜ਼ਿੰਦਗੀ ਭਰ ਵਕੀਲ। ਇੱਥੇ ਕੋਈ ਰਿਟਾਇਰਮੈਂਟ ਏਜ ਵੀ ਨਹੀਂ ਹੁੰਦੀ।
ਅੱਛਾ, 400 ਪਾਰ ਦੀ ਗੱਲ ਕਰ ਰਹੇ ਹੋ, ਲੇਕਿਨ VOTING pattern ਜਿਹੜਾ ਇਸ ਵਾਰੀ ਕਾਫੀ ਘੱਟ VOTING ਹੋਈ ਹੈ ਔਰ ਜਿਹੜੇ ਵਿਰੋਧੀ ਹੈ ਉਹ ਕਹਿ ਰਹੇ ਕਿ ਸਰਕਾਰ ਦੇ ਖਿਲਾਫ ਗੁੱਸਾ ਹੈ, ਇਸ ਲਈ VOTING ਘੱਟ ਹੋ ਰਹੀ ਹੈ, ਲੋਕ ਬਾਹਰ ਨਹੀਂ ਆ ਰਹੇ ਵੋਟ ਪਾਉਣ।
ਦੇਖੋ, ਜਦੋਂ ਇਹ ਸਰਕਾਰ 'ਚ ਰਹਿੰਦੇ ਸੀ ਤੇ ਕਹਿੰਦੇ ਸੀ ਐਂਟੀ ਇਨਕੰਬੈਂਸੀ ਹੈ ਤੇ ਲੋਕੀ ਭਰ ਭਰ ਕੇ ਵੋਟਾਂ ਪਾਉਂਦੇ ਨੇ। ਹੁਣ ਪ੍ਰੋ ਇਨਕੰਬੈਂਸੀ ਹੈ, ਹੁਣ ਪ੍ਰੋ ਇਨਕੰਬੈਂਸੀ ਹੈ ਤੇ ਲੋਕਾਂ ਨੇ ਜਿਨ੍ਹਾਂ ਨੂੰ ਪਤਾ ਹੈ ਉਹ ਮੋਦੀ 3 ਆਣਾ ਹੀ ਆਣਾ ਹੈ, ਉਹ ਮਸਤੀ ਕਰ ਰਹੇ ਨੇ ਕਿ ਠੀਕ ਹੈ ਉਹਨਾਂ ਨੇ।
ਸੋ ਟਾਰਗੇਟ ਰਿਵਾਈਜ਼ ਕਰਨਾ ਚਾਹੋਗੇ ਕਿ 400 ਪਾਰ ਹੀ ਰਹੇਗਾ?
ਨਹੀਂ, ਸਾਡਾ ਟਾਰਗੇਟ 400 ਪਾਰ ਹੈ। ਜਨਤਾ ਨੇ ਜੋ ਕਰਨਾ ਉਹ ਕਰਦੀ ਰਹੇ, ਪਰ ਸਾਡਾ ਟਾਰਗੇਟ, ਅਸੀਂ ਤੇ 400 ਸੀਟਾਂ ਲਈ ਕੰਮ ਕਰਨਾ।
ਤੁਸੀਂ ਪੰਜਾਬ ਆਏ ਹੋ ਅੱਜ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤ? ਕਿਉਂਕਿ 2 ਸਾਲ ਪਹਿਲਾਂ ਐਬਸੋਲੂਟ ਮੈਜੋਰਿਟੀ ਦੇ ਕੇ ਇੱਕ ਸਰਕਾਰ ਬਣੀ ਸੀ ਬਦਲਾਵ ਦੇ ਨਾਮ ਤੇ, ਪੰਜਾਬ 'ਚ ਘੁੰਮ ਰਹੇ ਹੋ, ਕੋਈ ਚੇਂਜ ਲੱਗ ਰਿਹਾ?
ਮੈਨੂੰ ਤੇ ਇਹ ਤੁਹਾਡੇ ਤੋਂ ਪੁੱਛਣਾ ਚਾਹੀਦਾ ਜੀ। ਮੈਨੂੰ ਤੇ ਬਦਲਾਵ ਚਾਰੇ ਪਾਸੇ ਦਿਸ ਰਿਹਾ ਹੈ ਕਿਉਂਕਿ ਜਨਤਾ ਨੇ ਪਰੇਸ਼ਾਨ ਹੋ ਕੇ ਕਿਸੇ ਨੂੰ ਮੌਕਾ ਦਿੱਤਾ ਸੀ। ਉਹ ਮੌਕੇ ਦੇ ਜਿਨ੍ਹਾਂ ਨੇ ਕੰਮ ਕਰਨਾ ਸੀ, ਉਹਨਾਂ ਨੇ ਕੰਮ ਨਹੀਂ ਕਰਕੇ ਦਿੱਤਾ। ਉਹਨਾਂ ਨੂੰ ਪਤਾ ਹੈ ਅੱਜ ਜਿਹੜੇ ਹਾਲਾਤ ਪੰਜਾਬ ਦੇ ਪੈਦਾ ਹੋ ਗਏ ਨੇ। ਮੈਂ ਦੋ ਗੱਲਾਂ ਕਹਿ ਕੇ ਆਪਣੀ ਗੱਲ ਸਮਾਪਤ ਕਰਦੀ ਹਾਂ। ਮੈਂ ਫਤਿਹਗੜ੍ਹ ਸਾਹਿਬ ਗਈ ਸੀ ਜੀ।
ਜਦੋਂ ਉਹ ਵੀਰਾਂ ਦੀ ਧਰਤੀ ਤੇ ਜਾ ਕੇ ਨਮਨ ਕਰਦੇ ਹੋ, ਉੱਥੇ ਦੇ ਸੰਸਕਾਰ ਤੁਸੀਂ ਯਾਦ ਕਰਦੇ ਹੋ, ਤੇ ਕੋਮਲ ਉਮਰ 7 ਤੇ 9 ਸਾਲ ਦੀ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਦੇਸ਼ ਲਈ, ਸਮਾਜ ਲਈ, ਧਰਮ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਸੋਚਣ ਵਾਲੀ ਗੱਲ ਹੈ, 7 ਦੇ 9 ਸਾਲ ਦੇ ਬੱਚੇ ਅੱਜ ਕੀ ਕਰ ਰਹੇ ਨੇ, ਉਸ ਤੋਂ ਵੱਡੀ ਉਮਰ ਦੇ ਬੱਚੇ ਕੀ ਕਰ ਰਹੇ ਨੇ ਪੰਜਾਬ 'ਚ, ਉਸ ਤੋਂ ਵੱਡੀ ਉਮਰ ਦੇ ਬੱਚਿਆਂ ਦਾ ਕੀ ਹੋ ਰਿਹਾ ਪੰਜਾਬ 'ਚ। ਮੈਨੂੰ ਲੱਗਦਾ ਹੈ ਸਾਰੇ ਮਾਪਿਆਂ ਨੂੰ ਸੁਣਨਾ ਪਏਗਾ, ਸਾਰਿਆਂ ਨੂੰ ਸੋਚਣਾ ਵੀ ਪਏਗਾ ਕਿ ਸਾਡੇ ਭਵਿੱਖ ਦਾ ਕੀ ਕਰ ਰਹੇ ਨੇ। ਇੱਥੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਜਿਹਨੂੰ ਮੌਕਾ ਲੱਗਦਾ ਹੈ ਤੁਰ ਪਾਓ, ਇੱਥੋਂ ਕਿਸੇ ਤਰੀਕੇ ਨਾਲ ਕੱਢ ਦਿਓ। ਇਹ ਜਿਹੜਾ ਮਾਹੌਲ ਬਣਿਆ ਹੈ ਨਾ ਡਰੱਗਸ ਦਾ, ਚਰਸੀਆਂ ਦਾ, ਸ਼ਰਾਬਾਂ ਦਾ, ਨਸ਼ੇ ਦਾ, ਉਹ ਤੋਂ ਪੰਜਾਬ ਮੁਕਤੀ ਮੰਗ ਰਿਹਾ ਹੈ। ਇਹ ਵੀਰਾਂ ਦੀ ਧਰਤੀ ਆਪਣੀ ਵੀਰਤਾ, ਆਪਣੇ ਸੰਸਕਾਰ ਵਾਪਸ ਮੰਗ ਰਹੀ ਹੈ। ਇਹ ਧਰਤੀ ਕਹਿ ਰਹੀ ਹੈ ਕਿ ਹੁਣ ਜਿਹੜੀ ਸਾਡੀ ਸ਼ਾਨ ਸ਼ੌਕਤ ਹੈ ਨਾ ਪੰਜਾਬੀਆਂ ਦੀ, ਉਹ ਸਾਰੇ ਪੰਜਾਬੀਆਂ ਨੂੰ ਵੱਖ ਹੋ ਕੇ ਨਹੀਂ, ਇਕੱਠੇ ਹੋ ਕੇ ਉਹੀ ਸ਼ਾਨ ਸ਼ੌਕਤ ਵਾਪਸ ਚਾਹੀਦੀ ਹੈ। ਜਿਹੜੀ ਨੰਬਰ 1, ਮੈਂ ਤੇ ਹੁਣ ਉਮਰ ਮੇਰੀ ਵੱਧ ਗਈ ਹੈ, ਪਰ ਜਦੋਂ ਘੱਟ ਉਮਰ ਦੇ ਬੱਚੇ ਅਸੀਂ ਸਕੂਲ ਕਾਲਜ ਜਾਂਦੇ ਸੀ ਤੇ ਜਿਹੜੇ ਵੀ ਜਨਰਲ ਨੌਲੇਜ ਦੇ ਸਵਾਲ ਹੁੰਦੇ ਸੀ, ਤੁੱਕਾ ਵੀ ਮਾਰੋਗੇ ਤੇ ਠੀਕ ਹੋਣਾ ਹੈ ਕਿ ਨੰਬਰ 1 ਸਟੇਟ ਕਿਹੜੀ ਹੈ? ਪੰਜਾਬ। GDP ਕਿਹਦੀ ਵੱਧ? ਪੰਜਾਬ। ਸਾਰਿਆਂ ਤੋਂ ਜ਼ਿਆਦਾ ਬਿਜਲੀ ਕਿੱਥੇ? ਪੰਜਾਬ। ਚੌਲ ਤੇ ਗੇਹੂੰ ਕਿੱਥੇ? ਪੰਜਾਬ। ਐਗਰੀਕਲਚਰ ਫੈਸਿਲਿਟੀ ਕਿੱਥੇ? ਪੰਜਾਬ। ਹੁਣ ਜਾ ਕੇ ਪੁੱਛੋ ਨਾ ਬੱਚਿਆਂ ਤੋਂ।
ਲੇਕਿਨ ਮੁੱਖ ਮੰਤਰੀ ਦਾਅਵਾ ਕਰਦੇ ਆ ਕਿ ਅਸੀਂ 13-0 ਜਿੱਤਾਂਗੇ, ਅਸੀਂ ਬਹੁਤ ਬਦਲਾਵ ਲਿਆਏ ਦੋਸਤੋ।
ਮੈਨੂੰ ਗੱਲ ਖਤਮ ਕਰਨ ਦਿਓ, ਮੈਂ ਫਿਰ ਮੁੱਖ ਮੰਤਰੀ ਦੀ ਗੱਲ ਕਰਦੀ ਹਾਂ। ਉੱਥੇ ਅੱਜ ਪੰਜਾਬ 27 ਨੰਬਰ ਦੀ ਸਟੇਟ ਹੈ ਜੀ। ਔਰ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ 27 ਤੋਂ 29 ਤੇ ਆਣਾ ਹੈ, ਕਿਉਂਕਿ 29 ਦੇ ਬਾਅਦ ਕੋਈ ਸਟੇਟ ਹੀ ਨਹੀਂ ਹੈ ਹਿੰਦੁਸਤਾਨ 'ਚ। ਔਰ ਅਗਰ 27 ਤੋਂ ਨੰਬਰ 1 ਤੇ ਪਹੁੰਚਣਾ ਹੈ ਜਾਂ ਫਸਟ 5 ਸਟੇਟਸ 'ਚ ਪਹੁੰਚਣਾ ਹੈ ਤੇ ਤੁਹਾਨੂੰ ਬੀਜੇਪੀ ਨੂੰ ਲੈ ਕੇ ਆਣਾ ਹੋਏਗਾ। 5000 ਪਲੱਸ ਕਰੋੜ ਦਾ ਬਜਟ ਸੀ 2014 'ਚ ਪੰਜਾਬ ਦਾ, ਅੱਜ 22,000 ਤੋਂ ਉੱਤੇ ਦਾ ਬਜਟ ਹੈ। ਫਿਰ ਵੀ ਕਹਿੰਦੇ ਸਾਡੀ ਜੇਬਾਂ ਖਾਲੀਆਂ ਨੇ। ਕਿੱਥੇ ਗਏ ਜੀ ਪੈਸੇ? ਉਹ ਜਿਹੜੇ ਪੁੱਛਦੇ ਸੀ ਕਿ ਜਦੋਂ ਵੱਡਿਆਂ ਨੂੰ, ਬਜ਼ੁਰਗਾਂ ਨੂੰ ਵੈਕਸੀਨ ਲਾ ਰਹੇ ਸੀ ਤੇ ਕਹਿੰਦੇ ਮੇਰੇ ਬੱਚਿਆਂ ਦੀ ਵੈਕਸੀਨ ਕਿੱਥੇ ਹੈ? ਮੈਂ ਅੱਜ ਇਹਨਾਂ ਤੋਂ ਪੁੱਛਦੀ ਹਾਂ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਕੀ ਹੈ ਜੀ? ਉਹਨਾਂ ਤੇ ਕਿੰਨਾ ਕਰਜ਼ਾ ਪਾਓਗੇ? ਕੀ ਕੀਤਾ ਤੁਸੀਂ? 22,000 ਕਹਿ ਕੇ ਤੁਸੀਂ ਕਹਿੰਦੇ ਹੋ ਮੇਰੀ ਜੇਬਾਂ ਖਾਲੀਆਂ ਨੇ। 5000 ਚ ਤੁਹਾਡੇ ਕੰਮ ਚੱਲਦੇ ਸੀ 14 ਚ, 10 ਸਾਲ ਚ ਤੁਹਾਡੇ ਪੈਸੇ ਵਧਾਤੇ, ਤੁਸੀਂ ਅੱਜ ਵੀ ਕਹਿੰਦੇ ਤੁਹਾਡੀ ਜੇਬਾਂ ਖਾਲੀਆਂ ਨੇ। ਇਹ ਜਿਹੜਾ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਨੇ ਨਾ, ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਤੇ ਇਕੱਠੇ ਹੋ ਕੇ ਸਾਰੇ ਪੰਜਾਬੀਆਂ ਨੂੰ, ਇਹ ਹਿੰਦੂ, ਸਿੱਖ, ਜਾਤੀ, ਬਰਾਦਰੀ, ਇਹ ਖਤਮ ਕਰਕੇ ਜਿਹੜੇ ਸਾਡੇ ਗੁਰੂਆਂ ਦੀ ਬਾਣੀ ਹੈ, ਜਿਹੜੇ ਸਾਡੇ ਪੁਰਖਿਆਂ ਦੇ ਕੰਮ ਨੇ, ਉਹਨੂੰ ਇਕੱਠਾ ਹੋ ਕੇ ਸਾਰਿਆਂ ਨੂੰ ਮਿਲ ਕੇ ਪੰਜਾਬ ਦੇ ਭਵਿੱਖ ਲਈ ਕੰਮ ਕਰਨਾ ਹੋਏਗਾ। ਇਹ ਜਿਹੜਾ ਮੈਸੇਜ ਇੱਥੋਂ ਜਾਣਾ ਹੈ ਨਾ, ਉਹ ਸਿਰਫ ਦਿੱਲੀ ਦਾ ਮੈਸੇਜ ਨਹੀਂ ਹੈ, ਉਹ ਹਿੰਦੁਸਤਾਨ ਦਾ ਮੈਸੇਜ ਹੈ। ਔਰ ਪੰਜਾਬ ਦਾ ਕੰਮ, ਪੰਜਾਬ ਨੂੰ ਬਿਹਤਰੀ ਕਰਨੀ ਹੈ, ਸਿਰਫ ਪੰਜਾਬ ਲਈ ਨਹੀਂ, ਪੰਜਾਬ ਲਈ ਤੇ ਕਰਨੀ ਕਰਨੀ ਹੈ, ਪਰ ਹਿੰਦੁਸਤਾਨ ਲਈ ਕੰਮ ਕਰਨਾ ਹੈ।
ਇੱਕ ਆਖਰੀ ਸਵਾਲ, ਤੁਸੀਂ ਕਿਹਾ ਕਿ ਹਿੰਦੂ ਮੁਸਲਿਮ ਦੀ ਗੱਲ ਕਰਦੇ ਆ, ਲੇਕਿਨ ਇਹ ਇਲਜ਼ਾਮ ਬੀਜੇਪੀ ਤੇ ਲੱਗਦੇ ਆ, ਮੰਗਲ ਸੂਤਰ ਦੀ ਐਂਟਰੀ ਜਾਂ ਮੁਸਲਮਾਨ ਰਿਜ਼ਰਵੇਸ਼ਨ ਲੈ ਜਾਣਗੇ।
ਉਹ ਮੰਗਲ,
ਜੇ ਇੰਨਾ ਵਧੀਆ ਕੰਮ ਕੀਤਾ ਮੋਦੀ ਰਾਜ ਵਿੱਚ ਤੇ ਕੀ ਇਹਦੀ ਲੋੜ ਹੈ?
ਮੇਰੀ ਗੱਲ ਸੁਣੋ, ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ। ਮੰਗਲ ਸੂਤਰ ਕਾਹਦੇ ਕਰਕੇ ਆਇਆ? ਮੰਗਲ ਸੂਤਰ ਦੀ ਬੈਕਗ੍ਰਾਉਂਡ ਤੇ ਸਮਝੋ। ਇਹਨਾਂ ਨੇ ਜਿਹੜੀ ਮੰਗਲ ਸੂਤਰ ਹਿੰਦੂ ਔਰਤਾਂ ਦੀ ਲਾਸਟ ਚੀਜ਼ ਸਿਕਿਉਰਿਟੀ ਹੁੰਦੀ ਹੈ ਕਿ ਘਰ 'ਚ ਕੋਈ ਕਿਸੇ ਨੂੰ ਹਾਰਟ ਦਾ ਆਪਰੇਸ਼ਨ ਹੋਇਆ, ਜਿਹੜਾ ਇੱਕ ਬੰਦਾ ਕੰਮ ਕਰਨ ਵਾਲਾ ਹੈ ਉਹਨੂੰ ਹੀ ਹਸਪਤਾਲ ਜਾਣਾ ਪੈ ਗਿਆ, ਘਰ ਪੈਸੇ ਨਹੀਂ, ਤੇ ਫਿਰ ਮੰਗਲ ਸੂਤਰ ਜਾਂਦਾ ਹੈ ਸੁਨਾਰ ਕੋਲ, ਲਾਸਟ ਸਿਕਿਉਰਿਟੀ। ਜਦੋਂ ਤੁਸੀਂ ਕਹਿੰਦੇ ਹੋ ਇਨਹੈਰੀਟੈਂਸ ਤੇ ਟੈਕਸ ਪਾ ਦੇਣਾ ਹੈ ਕਿ ਮੈਂ ਇੱਕ ਮਕਾਨ ਪੂਰੀ ਜ਼ਿੰਦਗੀ 'ਚ ਇਕੱਠਾ ਕਰਕੇ ਬਣਾਇਆ, ਕੋਈ ਕੰਮ ਕੀਤਾ, ਮੈਂ ਅੱਗੇ ਮਰ ਕੇ ਆਪਣੇ ਬੱਚਿਆਂ ਨੂੰ ਦੇ ਕੇ ਜਾਣਾ ਹੈ, ਉੱਥੇ ਤੁਸੀਂ ਟੈਕਸ ਲਾ ਦਿਓ। ਉਹ ਮੇਰੀ ਮਿਹਨਤ ਦੀ ਕਮਾਈ ਹੈ ਜੀ, ਜ਼ਿੰਦਗੀ ਭਰ ਤੁਹਾਨੂੰ ਟੈਕਸ ਦਿੱਤਾ ਹੈ, ਸਰਕਾਰ ਨੂੰ ਟੈਕਸ ਦਿੱਤਾ ਹੈ ਮੈਂ, ਔਰ ਉਹਨੂੰ ਤੁਸੀਂ ਕਬਜ਼ੇ ਲੈ ਲਓ ਕਿ ਉਹ ਇਸ ਤੋਂ ਬਾਅਦ ਜਿਹੜਾ ਹੈ ਉਹ ਪੈਸਾ ਸਰਕਾਰ ਦਾ, ਇਹਦੇ ਬੱਚੇ ਅਮਰੀਕਾ ਰਹਿੰਦੇ ਨੇ, ਉੱਥੇ ਰਹਿੰਦੇ ਨੇ, ਇਹਨਾਂ ਨੂੰ ਨਹੀਂ ਦੇਣਾ, ਇਹ ਸਰਕਾਰੀ ਹੋ ਗਿਆ। ਇਸ ਕਰਕੇ ਕਿਹਾ ਕਿ ਮੰਗਲ ਸੂਤਰ ਵੇਚ ਦੇਣਗੇ। ਜਿਹੜਾ ਇਹਨੇ ਇੱਕ ਮਾਰਿਆ ਸੀ ਤੀਰ, ਪ੍ਰਿਯੰਕਾ ਗਾਂਧੀ ਨੇ ਕਿਹਾ ਸੀ ਕਿ ਆਪਣੀ ਮਾਂ ਦਾ ਸਵਾਲ ਕਰਕੇ ਕਿ ਉਹਨਾਂ ਦਾ ਮੰਗਲ ਸੂਤਰ ਉਹਨਾਂ ਨੇ ਦੇਸ਼ ਲਈ ਕੁਰਬਾਨ ਕੀਤਾ। ਤੇ ਮੈਂ ਪੁੱਛਿਆ ਸੀ, ਮੈਂ ਕਿਹਾ ਦੇਖੋ ਉਹਨਾਂ ਦੀ ਤੇ ਮੈਂ ਗੱਲ ਨਹੀਂ ਕਰਦੀ, ਕਿਸੇ ਦੇ ਘਰ 'ਚ ਕੋਈ ਨੁਕਸਾਨ ਹੋਇਆ, ਮੈਂ ਗੱਲ ਠੀਕ, ਉਹ ਗੱਲ ਵੱਖਰੀ ਹੈ, ਕੋਈ ਗਲਤ ਬੰਦਾ ਵੀ ਹੁੰਦਾ ਤੇ ਫਿਰ ਮੈਂ ਕਹਿੰਦੀ ਕਿ ਅਸੀਂ ਕੋਰਟ 'ਚ ਵੇਖ ਲਾਂਗੇ, ਅਸੀਂ ਤੁਹਾਡਾ FIR ਕਰਾਂਗੇ, ਬੋਫਰਸ 'ਚ ਤੁਸੀਂ ਕਿਹੜੇ ਘਪਲੇ ਕੀਤੇ, ਬਾਕੀ ਕੀ ਕੀਤਾ, ਅਸੀਂ ਤੁਹਾਨੂੰ ਕੋਰਟ 'ਚ ਵੇਖਾਂਗੇ। ਲੇਕਿਨ ਬੰਦਾ ਗਿਆ, ਹੁਣ ਮੈਂ ਉਹਨਾਂ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦੀ। ਲੇਕਿਨ ਪ੍ਰਿਯੰਕਾ ਗਾਂਧੀ ਤੇ ਤਾਂ ਪੁੱਛ ਸਕਦੇ ਨੇ ਨਾ ਕਿ ਦੇਸ਼ ਨੂੰ ਤੇਰੇ ਮੰਗਲਸੂਤਰ ਦੀ ਕਿੰਨੀ ਪੈਸੇ ਦੇਣੇ ਪੈਣਗੇ। ਉਹ ਕਿਸਾਨਾਂ ਦੀ ਜਿਹੜੀ ਔਰਤਾਂ ਦੀ ਤੁਸੀਂ ਜ਼ਮੀਨਾਂ ਲਿੱਤੀਆਂ ਨੇ, ਜਿਹੜਾ ਕੁਛ ਬਾਕੀ ਕੰਮ ਹੋਇਆ, ਉਹਦੀ ਕੀਮਤ ਦੇਸ਼ ਨੇ ਕਿੰਨੀ ਚੁਕਾਣੀ ਪਏਗੀ, ਉਹ ਤੇ ਦੱਸ ਦਿਓ। ਇਸ ਕਰਕੇ ਮੰਗਲਸੂਤਰ ਸ਼ੁਰੂ ਹੋਇਆ। ਮੈਂ ਮੰਗਲਸੂਤਰ ਡ੍ਰੌਪ ਵੀ ਹੋ ਗਿਆ, ਇਸ ਬਿਆਨ ਦੇ ਬਾਅਦ ਮੰਗਲਸੂਤਰ ਡ੍ਰੌਪ ਹੋ ਗਿਆ। ਦੂਜੀ ਗੱਲ ਤੁਸੀਂ ਪੁੱਛੀ ਸੀ
13-0।
13-0 ਦੀ।
ਦੇਖੋ, 13-0 ਤੇ ਹੋ ਨਹੀਂ ਸਕਦਾ। ਮਖੌਲੀ ਮਖੌਲ ਕਰ ਸਕਦੇ ਨੇ, ਐਡਮਿਨਿਸਟ੍ਰੇਸ਼ਨ ਨਹੀਂ ਚਲਾ ਸਕਦੇ। ਪ੍ਰਸ਼ਾਸਨ ਲਈ ਪ੍ਰਸ਼ਾਸਨ ਕਿਹਦਾ ਚੱਲਣਾ? ਜਿਨ੍ਹਾਂ ਨੇ 5000 ਚ ਪੂਰਾ ਪੰਜਾਬ ਚੱਲਦਾ ਸੀ ਤਾਂ ਮੁਸੀਬਤ ਸੀ, ਹੁਣ 22,000 ਤੋਂ ਉੱਤੇ ਕਰੋੜ ਦੇਤੇ ਤੇ ਫਿਰ ਪੰਜਾਬ ਨਹੀਂ ਚੱਲ ਰਿਹਾ। ਮੈਂ ਕਹਿੰਦੀ ਕਿਸੇ ਘਰ ਦੀ ਔਰਤ ਨਾਲ ਹੀ ਪੁੱਛ ਲਓ ਜਿਹੜਾ ਘਰ ਚਲਾਉਂਦੀ ਹੈ, ਉਹ 10,000 ਹਸਬੈਂਡ ਲੈ ਕੇ ਆਂਦਾ ਹੈ ਤੇ ਉਹ ਘਰ 'ਚ ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦਾ ਰਾਸ਼ਨ, ਉਹਨਾਂ ਦੀ ਦਵਾਈਆਂ, ਬਾਕੀ ਸਾਰੇ ਕੰਮ ਕਰ ਲੈਂਦੀ ਹੈ। 50,000 ਲੈ ਕੇ ਆਂਦਾ ਹੈ ਘਰ ਦਾ ਬੰਦਾ ਕਮਾਈ ਕਰਕੇ, ਉਹ ਉਹਨਾਂ ਦੇ ਹਸਬੈਂਡ ਦੀ ਉਨੀ 50,000 ਦੀ ਕਮਾਈ 'ਚ ਪੂਰਾ ਘਰ ਚਲਾ ਲੈਂਦੀ ਹੈ। ਇਹਨਾਂ ਨੂੰ 5000 ਕਰੋੜ ਤੋਂ 22,000 ਕਰੋੜ ਦਿੱਤੇ, ਇਹਨਾਂ ਨੂੰ ਪੰਜਾਬ ਹੀ ਨਹੀਂ ਚੱਲਦਾ।
ਉਹ ਕਹਿੰਦੇ ਪੈਸੇ ਦਿੰਦੇ ਨਹੀਂ ਹੈ।
ਮੈਂ ਉਹ 22,000 ਕਰੋੜ ਰਿਕਾਰਡ ਤੇ ਜੀ ਉਹ ਦਿੱਤੇ ਹੋਏ ਨੇ। ਗ੍ਰਾਂਟਸ ਅਲੱਗ ਨੇ, ਸੈਂਟਰਲ ਸਕੀਮਸ ਅਲੱਗ ਨੇ। ਉਹ ਸੈਂਟਰਲ ਸਕੀਮਸ ਦੀ ਮੈਂ ਗੱਲ ਹੀ ਨਹੀਂ ਕੀਤੀ, ਮੈਂ ਸਿਰਫ ਜਿਹੜਾ ਰੈਵਨਿਊ ਮਾਡਲ ਹੈ ਉਹਦੀ ਗੱਲ ਕਰ ਰਹੀ ਹਾਂ। ਪਹਿਲਾਂ 30%, 32% ਮਿਲਦਾ ਸੀ, ਹੁਣ 42% ਮਿਲਦਾ ਹੈ। ਸਿਰਫ ਇੱਕ ਵਾਰੀ ਇਹਨਾਂ ਨੂੰ 41% ਮਿਲਿਆ ਕਿਉਂਕਿ ਨਵੀਂ ਸਟੇਟ ਬਣੀ ਸੀ ਜੰਮੂ ਕਸ਼ਮੀਰ ਦੀ, ਉਸ ਕਰਕੇ 1% ਘਟਿਆ ਸੀ, ਨਹੀਂ ਤੇ ਫਿਰ ਵੀ 22,000 ਪਲੱਸ ਕਰੋੜ, 22,000 ਤੋਂ ਉੱਤੇ ਕਰੋੜ ਮਿਲ ਰਹੇ ਨੇ। ਇਹ ਕਹਿੰਦੇ ਸਾਡੀ ਜੇਬਾਂ ਖਾਲੀਆਂ ਨੇ। ਕੀ ਕਰ ਰਹੇ ਹੋ ਜੀ?
ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਕੋਲ ਵਕਤ ਘੱਟ ਸੀ ਲੇਕਿਨ ਉਸ ਦੇ ਬਾਵਜੂਦ ਤੁਸੀਂ ਜਵਾਬ ਦਿੱਤੇ ਔਰ ਉਮੀਦ ਕਰਾਂਗੇ ਕਿ ਜਦੋਂ ਇਲੈਕਸ਼ਨ ਦੀ ਕੈਂਪੇਨਿੰਗ ਹੋਏਗੀ ਫਿਰ ਦੁਬਾਰਾ ਇੱਕ ਵਾਰ ਤੁਹਾਡੇ ਨਾਲ ਗੱਲ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।